ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਦੀ ਵੀਡੀਓ ਹੈ ਜੋ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ, farshi salwar, ਠੀਕ ਹੈ ਜੀ। ਉਹਦੀ ਅਸੀਂ ਕਟਿੰਗ ਔਰ ਸਟਿਚਿੰਗ ਤੁਹਾਨੂੰ ਦੱਸਣ ਜਾ ਰਹੇ ਹਾਂ। ਕਈ ਭੈਣਾਂ ਨੂੰ ਲੱਗਦਾ ਕਿ ਪਤਾ ਨਹੀਂ ਇਹ ਕਿਵੇਂ ਕੱਟੀ ਜਾਂਦੀ ਹੈ ਜਾਂ ਕਿਵੇਂ ਸਟਿਚ ਕੀਤੀ ਜਾਂਦੀ ਹੈ। ਬਹੁਤ ਹੀ ਸਿੰਪਲ ਸਲਵਾਰ ਹੈ, ਇਹਦੇ ਵਿੱਚ ਕੋਈ ਡਰਨ ਵਾਲੀ ਚੀਜ਼ ਨਹੀਂ ਹੈਗੀ ਕਿ ਕਿੱਦਾਂ ਕੱਟਣੀ ਜਾਂ ਕਿੱਦਾਂ ਇਹਨੂੰ ਅਸੀਂ ਸੀਵਾਂਗੇ, ਹਨਾ। ਬਹੁਤ ਸਿੰਪਲ ਹੈ, ਜਿਵੇਂ ਤੁਸੀਂ ਸਟ੍ਰੇਟ ਸਲਵਾਰ ਸੀਂਦੇ ਹੋ ਨਾ, ਬਿਲਕੁਲ ਸੇਮ ਉਸੇ ਤਰ੍ਹਾਂ ਹੀ ਹੈ। ਫਰਕ ਇਹਦੇ ਵਿੱਚ ਸਿਰਫ ਇਹ ਹੈ ਕਿ ਇਹਦੀ ਲੈਂਥ ਜਿਹੜੀ ਹੈ ਨਾਰਮਲ ਸਲਵਾਰ ਤੋਂ ਥੋੜੀ ਜ਼ਿਆਦਾ ਹੁੰਦੀ ਹੈ, ਜਿੰਨੀ ਤੁਸੀਂ ਇੱਕ ਜਾਂ ਡੇਢ ਇੰਚ ਐਕਸਟਰਾ ਰੱਖਣੀ ਚਾਹੁੰਦੇ, ਕਿਉਂਕਿ ਇਹ ਫਰਸ਼ ਦੇ ਨਾਲ ਟੱਚ ਕਰਦੀ ਹੈ ਨਾ ਜੀ। ਜਿੰਨੀ ਤੁਹਾਡੀ ਕਸਟਮਰ ਚਾਹੁੰਦਾ ਹੈ ਜਾਂ ਤੁਸੀਂ ਖੁਦ ਆਪਣੀ ਬਣਾਉਣੀ ਆ, ਜਾਂ ਜਿੰਨੀ ਤੁਸੀਂ ਟੱਚ ਫਲੋਰ ਦੇ ਨਾਲ ਕਰਨੀ ਚਾਹੁੰਦੇ ਆ, ਉਨੀ ਇਹਦੀ ਲੈਂਥ ਰੱਖਣੀ ਆ। ਔਰ ਬਸ ਇਹਦੇ ਵਿੱਚ ਚੇਂਜ ਕੀ ਹੋ ਗਿਆ ਕਿ ਸਟ੍ਰੇਟ ਸਲਵਾਰ ਦੇ ਵਿੱਚ ਅਸੀਂ ਬਿਲਕੁਲ ਚੌੜਾ ਪਹੁੰਚ ਛੋਟਾ ਪੌਂਚਾ ਪਾਉਂਦੇ ਸੀ ਇੱਕ ਜਾਂ ਡੇਢ ਇੰਚ ਦਾ, ਇਹਦੇ ਵਿੱਚ ਪੌਂਚੇ ਦੀ ਚੌੜਾਈ ਪੰਜ ਜਾਂ ਸੱਤ ਇੰਚ ਦੀ ਹੁੰਦੀ ਆ, ਠੀਕ ਹੈ, ਇੰਨੀ ਚੌੜਾਈ ਹੁੰਦੀ ਆ। ਔਰ ਇੱਧਰ ਨੂੰ ਜੋ ਰਾਉਂਡ ਹੁੰਦਾ ਆ ਉਹ ਤੁਹਾਡਾ ਪੌਂਚਾ ਜਿਹੜਾ ਉਵੇਂ ਸਟ੍ਰੇਟ ਸਲਵਾਰ ਦੀ ਅਸੀਂ ਸੱਤ ਜਾਂ ਅੱਠ ਇੰਚ ਮੋਹਰੀ ਰੱਖਦੇ ਸੀਗੇ, ਇਹਦੀ ਗਿਆਰਾਂ ਇੰਚ ਪੌਂਚਾ ਰੱਖਦੇ ਆ। ਬਾਕੀ ਤੁਹਾਡੇ ਆਪਣੇ ਤੇ ਡਿਪੈਂਡ ਆ, ਤੁਸੀਂ ਘੱਟ ਪੌਂਚਾ ਵੀ ਰੱਖ ਸਕਦੇ ਹੋ, ਘੱਟ ਵੀ ਪਾ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਕਰਨ ਲੱਗੇ ਆ ਕਟਿੰਗ। ਸਭ ਤੋਂ ਪਹਿਲਾਂ ਅਸੀਂ ਕੱਪੜੇ ਨੂੰ ਫੋਰ ਫੋਲਡ ਕਰਕੇ ਵਿਛਾ ਲੈਣਾ ਆ ਇਸ ਤਰ੍ਹਾਂ। ਪਹਿਲਾਂ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਫਿਰ ਇਸ ਸਾਈਡ ਨੂੰ ਫੋਰ ਫੋਲਡ ਕਰ ਲੈਣਾ ਹੈ। ਦੇਖੋ, ਕੰਨੀ ਵਾਲੀ ਸਾਈਡ ਸਾਡੀ ਆਪਣੇ ਵੱਲ ਹੋਊਗੀ, ਠੀਕ ਹੈ ਜੀ। ਕੱਪੜੇ ਦੇ ਵਿੱਚ ਕੋਈ ਵੀ ਵਲ ਨਾ ਹੋਵੇ। ਸਭ ਤੋਂ ਪਹਿਲਾਂ ਅਸੀਂ ਇੱਥੇ ਇੱਕ ਜਿਹੜੀ ਵੀ ਥੋੜੀ ਬਹੁਤੀ ਕਾਣ ਵਗੈਰਾ ਹੋਵੇ ਕੱਪੜੇ 'ਚ, ਉਹ ਕੱਢਣ ਲਈ ਇੱਥੇ ਸਿੱਧੀ ਲਾਈਨ ਡਰਾ ਕਰਨੀ ਆ, ਠੀਕ ਹੈ ਜੀ। ਇਹਨੂੰ ਤੁਸੀਂ ਕਟਿੰਗ ਵੀ ਕਰ ਸਕਦੇ ਹੋ, ਚਾਹੇ ਬਾਅਦ ਵਿੱਚ ਕਟਿੰਗ ਕਰ ਲਓ। ਤਾਂ ਸਾਡਾ ਹੁਣ ਜਿਹੜਾ ਨਾਪ ਹੈਗਾ, ਸਾਡੀ ਸਲਵਾਰ ਦੀ ਲੈਂਥ ਜਿਹੜੀ ਆ ਸਾਢੇ ਅਠੱਤੀ ਇੰਚ ਹੈ ਕਸਟਮਰ ਦੀ, ਸਾਢੇ ਅਠੱਤੀ ਇੰਚ ਲੈਂਥ ਆ। ਔਰ ਮੋਹਰੀ ਜਿਹੜੀ ਹੈ ਕਸਟਮਰ ਨੇ ਰੱਖਣੀ ਆ ਉਹ ਦਸ ਇੰਚ ਰੱਖਣੀ ਆ, ਠੀਕ ਹੈ ਜੀ। ਔਰ ਹੁਣ ਅਸੀਂ ਲੈਂਥ ਦੇ ਅਕੋਰਡਿੰਗ ਪੰਜ ਇੰਚ ਦੀ ਸਾਡੀ ਬੈਲਟ ਹੈ, ਇਹ ਅਸੀਂ ਬੈਲਟ ਵਾਲੀ ਬਣਾ ਰਹੇ ਹਾਂ। ਅਗਰ ਤੁਸੀਂ ਪਲਾਜ਼ੋ ਦੀ ਤਰ੍ਹਾਂ ਫਰੰਟ ਬੈਲਟ ਲਗਾ ਕੇ ਇਲਾਸਟਿਕ ਵਾਲੀ ਬਣਾਉਣੀ ਚਾਹੁੰਦੇ ਆ ਤਾਂ ਤੁਸੀਂ ਉੱਪਰੋਂ ਇੱਕ ਇੰਚ ਛੱਡ ਕੇ ਫਿਰ ਜਿਹੜਾ ਲੰਬਾਈ ਦਾ ਨਿਸ਼ਾਨ ਲਗਾਉਣਾ ਹੈ, ਠੀਕ ਹੈ ਜੀ। ਹੁਣ ਅਸੀਂ ਇੱਥੇ ਜੋ ਸਿੰਪਲ ਜਿਵੇਂ ਸਟ੍ਰੇਟ ਸਲਵਾਰ ਬੈਲਟ ਵਾਲੀ ਬਣਾਈ ਦੀ ਆ ਜਾਂ ਨਾਰਮਲ ਸਲਵਾਰਾਂ ਬੈਲਟ ਵਾਂਗ ਬਣਾਈ ਦੀਆਂ, ਉਸ ਤਰ੍ਹਾਂ ਬਣਾਣੀ ਹੈ। ਤਾਂ ਅਸੀਂ ਪੰਜ ਇੰਚ ਐਕਸਟਰਾ ਉੱਪਰ ਛੱਡ ਕੇ ਬੈਲਟ ਦਾ, ਸਾਢੇ ਅਠੱਤੀ ਹੈ ਤਾਂ ਇੱਕ ਇੰਚ ਐਕਸਟਰਾ ਰੱਖਾਂਗੇ, ਸਾਢੇ ਉਨਤਾਲੀ ਇੰਚ। ਠੀਕ ਹੈ ਜੀ, ਇਹ ਸਾਡੇ ਆਊਗੀ ਸਾਢੇ ਚੌਂਤੀ ਇੰਚ। ਅਸੀਂ ਹੁਣ ਇੱਥੋਂ ਵੀ ਇੱਕ ਸਾਢੇ ਚੌਂਤੀ ਦੀ ਮਾਰਕਿੰਗ ਕਰਾਂਗੇ। ਹੁਣ ਇਹਨੂੰ ਸਿੱਧਾ ਕਰ ਲੈਣਾ ਹੈ। ਠੀਕ ਹੈ ਜੀ, ਇੱਥੋਂ ਅਸੀਂ ਹੁਣ ਇੱਕ ਸਿੱਧੀ ਲਾਈਨ ਡਰਾ ਕਰ ਲੈਣੀ ਹੈ। ਉਸ ਤੋਂ ਬਾਅਦ ਅਸੀਂ ਰੱਖਣਾ ਹੈ ਜੋ ਮੋਹਰੀ ਸਾਡੀ ਜਿਹੜੀ ਰਾਉਂਡ ਦੇ ਵਿੱਚ ਵੀਹ ਇੰਚ ਹੈ ਔਰ ਉਹਦਾ ਹਾਫ ਹੋ ਗਿਆ ਦਸ ਇੰਚ। ਦਸ ਇੰਚ ਕਸਟਮਰ ਦਾ ਪੌਂਚਾ ਹੈ ਜੋ ਖੁੱਲਾ ਰੱਖਣਾ ਹੈ, ਉਹ ਡੇਢ ਜਾਂ ਦੋ ਇੰਚ ਦਾ ਤੁਸੀਂ ਐਕਸਟਰਾ ਮਾਰਜਨ ਲੈ ਲੈਣਾ ਹੈ। ਠੀਕ ਹੈ ਜੀ, ਜੋ ਇਸ ਸਲਵਾਰ ਦਾ ਗੇੜ ਹੁੰਦਾ ਹੈ ਉਹ ਬਿਲਕੁਲ ਨਾਰਮਲ ਜਿੰਨਾ ਇਹਦਾ ਅਰਜ ਹੁੰਦਾ ਹੈ ਓਨਾ ਹੀ ਹੁੰਦਾ ਹੈ। ਠੀਕ ਹੈ ਜੀ, ਇਹ ਦੇਖੋ ਇੱਕੀ ਇੰਚ ਹੈ, ਵੀਹ ਜਾਂ ਇੱਕੀ ਇੰਚ ਇੰਨਾ ਹੀ ਹੁੰਦਾ ਹੈ। ਅਗਰ ਤੁਹਾਡੇ ਕੋਲ ਘੱਟ ਅਰਜ ਵਾਲਾ ਕੱਪੜਾ ਹੈ, ਹਨਾ, ਕਈ ਵਾਰ ਕੀ ਹੁੰਦਾ ਕਿ ਸਤਾਰਾਂ ਅਠਾਰਾਂ ਇੰਚ, ਉਹਦੇ ਵਿੱਚ ਤੁਸੀਂ ਮਿਆਨੀ ਵੀ ਪਾ ਸਕਦੇ ਆ। ਇੱਥੋਂ ਜਿੰਨੀ ਲੈਂਥ ਹੋਵੇ, ਮਿਆਨੀ ਪਾਉਣ ਲਈ ਕੀ ਕਰਨਾ ਆ ਕਿ ਜਿਵੇਂ ਹੁਣ ਇੱਥੇ ਸਾਡਾ ਸਾਢੇ ਚੌਂਤੀ ਹੈ, ਸਾਢੇ ਚੌਂਤੀ ਦਾ ਹਾਫ ਕਰ ਲੈਣਾ ਆ, ਸਤਾਰਾਂ ਜਾਂ ਸਵਾ ਸਤਾਰਾਂ ਆਂਦਾ ਹੈ। ਇੱਥੋਂ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ। ਜਿਹੜਾ ਇਹ ਪੀਸ ਨਿਕਲਣਾ ਇਹਨੂੰ ਇਸ ਸਾਈਡ ਰੱਖ ਕੇ ਤੁਸੀਂ ਇੱਥੇ ਮਿਆਨੀ ਪਾ ਸਕਦੇ ਆ। ਠੀਕ ਹੈ ਜੀ, ਪਰ ਸਾਡਾ ਹੁਣ ਇੱਥੇ ਬਿਲਕੁਲ ਸਹੀ ਹੈ, ਪੂਰਾ ਹੈ ਕੱਪੜਾ, ਤਾਂ ਅਸੀਂ ਦਸ ਇੰਚ ਇੱਥੇ ਆਸਣ ਦਾ ਲਗਾਵਾਂਗੇ। ਠੀਕ ਹੈ ਜੀ, ਦਸ ਇੰਚ ਆਸਣ ਦਾ ਲਗਾਉਣ ਤੋਂ ਬਾਅਦ ਅਸੀਂ ਸ਼ੇਪ ਪੱਟੀ ਦੇ ਨਾਲ ਇਹਨੂੰ ਆਸਣ ਤੱਕ ਮਿਲਾ ਲੈਣਾ ਆ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਇੱਥੋਂ ਅਸੀਂ ਡੇਢ ਇੰਚ ਦਾ ਨਿਸ਼ਾਨ ਲਾ ਲੈਣਾ ਆ ਔਰ ਇਹਨੂੰ ਤੁਸੀਂ ਇਸ ਤਰ੍ਹਾਂ ਤਿਰਛਾ ਵੀ ਮਿਲਾ ਸਕਦੇ। ਠੀਕ ਹੈ ਜੀ, ਆਸਣ ਦੇ ਨਾਲ ਤਿਰਛਾ ਮਿਲਾ ਲੈਣਾ। ਜਿਹੜੀ ਸਟ੍ਰੇਟ ਸਲਵਾਰ ਸੀ ਉਹਦੇ ਵਿੱਚ ਅਸੀਂ ਇੱਥੋਂ ਪੰਜ ਜਾਂ ਛੇ ਇੰਚ ਰੱਖਦੇ ਹਾਂ ਪੀਸ। ਠੀਕ ਹੈ ਜੀ, ਜਿਵੇਂ ਪੱਲੇ ਦਾ ਹੁੰਦਾ ਉਹ ਇੱਥੋਂ ਅਸੀਂ ਕਾਟ ਪਾਉਂਦੇ ਹਾਂ, ਇਹਦੇ ਵਿੱਚ ਅਸੀਂ ਇਸ ਤਰੀਕੇ ਦੇ ਨਾਲ ਪਾ ਲੈਣੀ ਹੈ। ਹੁਣ ਅਸੀਂ ਇਹਨੂੰ ਕਰ ਲਾਂਗੇ ਕਟਿੰਗ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸਿੰਪਲ ਔਰ ਈਜ਼ੀ ਤਰੀਕਾ ਹੈ, ਕੋਈ ਇਹਦੇ ਵਿੱਚ ਡਰਨ ਦੀ ਲੋੜ ਨਹੀਂ ਹੈਗੀ ਕਿ ਕਿਵੇਂ ਕੱਟਣਾ ਹੈ ਜਾਂ ਕਿਵੇਂ ਸੀਣਾ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਉੱਪਰੋਂ ਕਟਿੰਗ ਕਰਾਂਗੇ ਔਰ ਇੱਥੋਂ ਠੀਕ ਹੈ ਜੀ, ਇਹ ਹੋ ਗਈ ਹੁਣ ਸਾਡੀ ਕਟਿੰਗ ਸਲਵਾਰ ਦੀ। ਹੁਣ ਅਸੀਂ ਕਟਿੰਗ ਕਰਾਂਗੇ ਬੈਲਟ। ਬੈਲਟ ਹੈਗੀ ਹੈ ਸਾਡੇ ਕਸਟਮਰ ਦੀ, ਸਾਡੇ ਕਸਟਮਰ ਦੀ ਬੈਲਟ ਹੈਗੀ ਹੈ ਇੱਕੀ ਇੰਚ। ਇੱਕੀ ਇੰਚ ਅਸੀਂ ਤਿਆਰ ਰੱਖਣੀ ਹੈ। ਠੀਕ ਹੈ ਜੀ, ਇੱਥੇ ਵੀ ਕੱਟ ਜ਼ਰੂਰ ਲਗਾ ਲੈਣਾ ਕਿਉਂਕਿ ਇੱਥੋਂ ਸਾਡਾ ਜਿਹੜਾ ਬਲ ਪੈਣਾ ਹੈ ਸਲਵਾਰ ਦਾ। ਹੁਣ ਅਸੀਂ ਇਸ ਤਰ੍ਹਾਂ ਕੱਪੜੇ ਨੂੰ ਰੱਖ ਕੇ ਇੱਥੋਂ ਐਕਸਟਰਾ ਪੀਸ ਨੂੰ ਕਟਿੰਗ ਕਰ ਲੈਣਾ ਹੈ। ਕਿ ਜੀ ਇੱਕੀ ਇੰਚ ਹੈ ਤਾਂ ਅਸੀਂ ਇੱਕ ਇੰਚ ਐਕਸਟਰਾ ਲਵਾਂਗੇ ਕਿਉਂਕਿ ਅੱਧਾ ਅੱਧਾ ਮਾਰਜਨ ਸਾਡਾ, ਅੱਧਾ ਅੱਧਾ ਇੰਚ ਦਾ ਮਾਰਜਨ ਜਿਹੜਾ ਸਾਈਡਾਂ ਤੇ ਸਿਲਾਈ ਦੇ ਵਿੱਚ ਆ ਜਾਣਾ ਹੈ। ਤੇ ਹੁਣ ਅਸੀਂ ਇੱਥੋਂ ਬੈਲਟ ਦੀ ਲਵਾਂਗੇ ਚੌੜਾਈ, ਤੁਸੀਂ ਸੱਤ ਜਾਂ ਅੱਠ ਇੰਚ ਦੀ ਵੀ ਲੈ ਸਕਦੇ ਹੋ। ਅਗਰ ਤੁਸੀਂ ਚੌੜਾ ਨੇਫਾ ਪਾਉਂਦੇ ਆ ਤਾਂ ਤੁਸੀਂ ਅੱਠ ਦੀ ਕਟਿੰਗ ਕਰ ਲਓ, ਕਿਉਂਕਿ ਪੰਜ ਇੰਚ ਸਾਡੀ ਬੈਲਟ ਤਿਆਰ ਰਹਿਣੀ ਆ, ਅੱਧਾ ਇੰਚ ਨੀਚੇ ਆ ਜਾਣਾ ਆ। ਠੀਕ ਹੈ ਜੀ, ਇੰਨੇ ਦਾ ਤੁਸੀਂ ਨੇਫਾ ਭਰ ਲੈਣਾ। ਠੀਕ ਹੈ, ਇੱਥੋਂ ਅਸੀਂ ਅੱਠ ਇੰਚ ਦੀ ਕਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਹ ਹੋ ਗਈ ਸਾਡੀ ਬੈਲਟ ਦੀ ਕਟਿੰਗ। ਹੁਣ ਅਸੀਂ ਇਹਦੀ ਤੁਹਾਨੂੰ ਸਟਿਚਿੰਗ ਦੱਸਾਂਗੇ ਕਿ ਕਿਵੇਂ ਕਰਨੀ ਆ। ਸਟਿਚਿੰਗ ਕਰਨ ਦੇ ਲਈ ਕੀ ਕਰਨਾ ਹੈ ਕਿ ਅਸੀਂ ਡਬਲ ਵਿੱਚ ਕੀਤਾ ਹੋਇਆ ਨਾ ਕੱਪੜਾ, ਇਹਨੂੰ ਇਸ ਤਰੀਕੇ ਦੇ ਨਾਲ ਖੋਲ ਲੈਣਾ ਆ। ਸਭ ਤੋਂ ਪਹਿਲਾਂ ਇਸ ਸਾਈਡ ਤੋਂ ਆਸਣ ਜੋੜ ਲੈਣਾ ਆ ਔਰ ਦੂਸਰੀ ਸਾਈਡ ਦਾ ਆਸਣ ਜੋੜ ਲੈਣਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਤੁਹਾਨੂੰ ਇਹਦੇ ਵਲ ਦੱਸਦੇ ਹਾਂ, ਇਹ ਸਿਲਾਈ ਕਰਕੇ ਉਸ ਤੋਂ ਬਾਅਦ ਤੁਹਾਨੂੰ ਵਲ ਦੱਸਦੇ ਹਾਂ। ਹਾਂਜੀ, ਹੁਣ ਅਸੀਂ ਇਹਨੂੰ ਸਿੱਧਾ ਕਰਕੇ ਵਿਛਾ ਲੈਣਾ, ਸਿੱਧੀ ਸਾਈਡ ਉੱਪਰ ਕਰ ਲੈਣੀ ਹੈ, ਪੁੱਠੀ ਉਲਟੀ ਜਿਹੜੀ ਸਾਈਡ ਉਹ ਵਿੱਚ ਕਰ ਲੈਣੀ ਹੈ। ਹੁਣ ਅਸੀਂ ਇੱਥੇ ਲਗਾਵਾਂਗੇ ਇੱਕ ਚਾਰ ਚਾਰ ਇੰਚ ਦੀ ਮਾਰਕਿੰਗ। ਠੀਕ ਹੈ ਜੀ, ਇਹ ਵਲ ਪੈਣਾ ਚਾਰ ਇੰਚ ਦਾ, ਇਹਨੂੰ ਤੁਸੀਂ ਇਸ ਤਰ੍ਹਾਂ ਇੱਥੇ ਲਗਾ ਲੈਣੀ ਅਸੀਂ ਪਿੰਨ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਨੀਚੇ ਵਾਲਾ ਕੱਪੜਾ ਛੱਡ ਲੈਣਾ, ਉੱਪਰ ਵਾਲੇ ਕੱਪੜੇ ਨੂੰ ਪਿੰਨ ਨਾਲ ਅਸੀਂ ਸੈੱਟ ਕਰ ਲੈਣਾ ਹੈ ਇਸ ਤਰ੍ਹਾਂ। ਇਸੇ ਤਰ੍ਹਾਂ ਅਸੀਂ ਦੂਜੀ ਸਾਈਡ, ਇਹਦੇ ਨਾਲ ਤੁਹਾਡੀ ਸਲਵਾਰ ਜਿਹੜੀ ਉਹ ਬਿਲਕੁਲ ਨਹੀਂ ਘੁੰਮੂਗੀ। ਠੀਕ ਹੈ ਜੀ। ਹੁਣ ਅਸੀਂ ਇਹ ਤਾਂ ਪੈ ਗਿਆ ਸਾਡਾ ਕਰੀਜ ਵਾਲਾ ਵਲ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਅਸੀਂ ਜਿਹੜੇ ਇਹ ਬਾਕੀ ਦੇ ਵਲ ਪਾਣੇ ਆ, ਇੱਥੋਂ ਅਸੀਂ ਚਾਰ ਚਾਰ ਇੰਚ ਦਾ ਮਾਰਜਨ ਛੱਡ ਲੈਣਾ ਆ ਜੋ ਆਸਣ ਵਾਲੀ ਸੀਣ ਆ। ਉਸ ਤੋਂ ਬਾਅਦ ਹੁਣ ਅਸੀਂ ਦੇਖਣਾ ਕਿ ਕੱਪੜਾ ਕਿੰਨਾ ਬਚਦਾ ਆ। ਇਹ ਨੌਂ ਇੰਚ ਬਚਿਆ ਹੈ ਨਾ, ਤਾਂ ਤਿੰਨ ਤਿੰਨ ਇੰਚ ਦੇ ਅਸੀਂ ਮਾਰਕਿੰਗ ਕਰ ਲੈਣੀ। ਇੱਥੇ ਦੋ ਜਾਂ ਤਿੰਨ ਵਲ ਹੋਰ ਪੈਣਗੇ। ਠੀਕ ਹੈ ਜੀ। ਹੁਣ ਅਸੀਂ ਇਹ ਜੋ ਤਿੰਨ ਇੰਚ ਦਾ ਸੈਂਟਰ ਵਿੱਚ ਵਲ ਹੈ, ਇਹਨੂੰ ਅਸੀਂ ਇੱਥੇ, ਉਸ ਤੋਂ ਬਾਅਦ ਇਹਨੂੰ ਅਸੀਂ ਜਿੰਨਾ ਵਲ ਪਾਣਾ ਆ ਉਸ ਤਰ੍ਹਾਂ ਜਿੰਨਾ ਵਲ ਖੁੱਲ੍ਹਾ ਰੱਖਣਾ ਆ। ਹੁਣ ਇੱਥੋਂ ਇੱਕ ਛੋਟਾ ਵਲ ਇੱਥੇ ਪਾ ਕੇ ਤੁਸੀਂ ਚਾਹੇ ਤਾਂ ਪਹਿਲਾਂ ਇਹਨੂੰ ਪਿੰਨਾਂ ਨਾਲ ਸੈੱਟ ਕਰ ਸਕਦੇ ਹੋ, ਚਾਹੇ ਤੁਸੀਂ ਇਹਨੂੰ ਸਿੱਧਾ ਸਿਲਾਈ ਮਸ਼ੀਨ ਤੇ ਵੀ ਪਾ ਸਕਦੇ ਹੋ। ਠੀਕ ਹੈ ਜੀ। ਇੱਥੇ ਅਸੀਂ ਤੁਹਾਨੂੰ ਪਿੰਨਾਂ ਲਗਾ ਕੇ ਸੈੱਟ ਕਰਕੇ ਦੱਸਦੇ ਹਾਂ। ਦੇਖੋ, ਅਸੀਂ ਪਿੰਨਾਂ ਲਗਾ ਲਈਆਂ। ਹੁਣ ਸੇਮ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਵਲ ਪਾਣੇ ਆ। ਜਿੰਨਾ ਗੈਪ ਦੂਸਰੀ ਸਾਈਡ ਛੱਡਿਆ ਆ, ਸੇਮ ਓਨਾ ਹੀ ਅਸੀਂ ਇੱਥੇ ਛੱਡਣਾ ਆ। ਇਹ ਤਿੰਨ ਵਲ ਜਿਹੜੇ ਆ ਇਹ ਛੋਟੇ ਪੈਣੇ ਨੇ ਔਰ ਇਹ ਲਾਸਟ ਵਾਲਾ ਜਿਹੜਾ ਵਲ ਆ ਇਹ ਵੱਡਾ ਪੈਣਾ ਹੈ। ਠੀਕ ਹੈ ਜੀ, ਭਾਵ ਕਿ ਵਿੱਚ ਨੂੰ ਡੂੰਘਾ ਪੈਣਾ ਹੈ। ਹੁਣ ਅਸੀਂ ਦੇਖਾਂਗੇ ਕਿ ਸਾਡੀ ਬੈਲਟ ਕਿੰਨੀ ਆਂਦੀ ਹੈ। ਇਸ ਤਰ੍ਹਾਂ ਤੁਸੀਂ ਵਲ ਪਾ ਲੈਣੇ ਪਹਿਲਾਂ। ਇਹ ਅਸੀਂ ਕਰ ਲਈ ਹੈ ਬੈਲਟ ਰੈਡੀ। ਠੀਕ ਹੈ ਜੀ। ਆਹ ਇਹਦੀ ਚਿੜੀ ਵਾਲੀ ਸਾਈਡ ਹੈ, ਇਹ ਅਸੀਂ ਉੱਪਰ ਰੱਖ ਲੈਣੀ ਹੈ। ਦੇਖੋ, ਇਹ ਜਿਹੜੇ ਕੱਪੜਾ ਬਚਿਆ ਹੈ ਇਹ ਸਾਡਾ ਪਿਛਲੇ ਵਲਾਂ ਦੇ ਵਿੱਚ ਐਡਜਸਟ ਹੋ ਜਾਣਾ ਹੈ। ਇਸ ਤਰ੍ਹਾਂ ਦੇਖੋ, ਤੁਸੀਂ ਆਸਣ ਤੋਂ ਫੜ ਲੈਣਾ ਹੈ, ਇਸ ਤਰ੍ਹਾਂ ਵਲਾਂ ਨੂੰ ਸੈੱਟ ਕਰਕੇ ਇਹ ਜਿੱਥੋਂ ਚਿੜੀ ਵਾਲੀ ਸਾਈਡ ਹੈ ਸਿਲਾਈ, ਉਹਨੂੰ ਅਸੀਂ ਇੱਥੇ ਰੱਖਾਂਗੇ। ਇਸ ਤਰ੍ਹਾਂ ਸਿਲਾਈ ਕਰਕੇ ਪਿੱਛੇ ਹੁਣ ਜਿਹੜਾ ਐਕਸਟਰਾ ਕੱਪੜਾ, ਇਹਨੂੰ ਚਾਹੇ ਤੁਸੀਂ ਦੋ ਬਲਾਂ ਦੇ ਵਿੱਚ ਵੀ ਐਡਜਸਟ ਕਰਦੇ ਹੋ, ਚਾਹੇ ਤੁਸੀਂ ਅਗਰ ਕਈ ਵਾਰ ਕੀ ਹੁੰਦਾ ਕਿ ਬੈਲਟ ਵੱਡੀ ਹੁੰਦੀ ਹੈ ਤਾਂ ਕੱਪੜਾ ਘੱਟ ਬਚਦਾ, ਤਾਂ ਉੱਥੇ ਤੁਸੀਂ ਸਿੰਗਲ ਬਲ ਦੇ ਨਾਲ ਵੀ ਐਡਜਸਟ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਸਾਡਾ ਇਹ ਇੱਥੇ ਬਲ ਪੈਣੇ ਆ ਇਦਾਂ ਔਰ ਇਸ ਤਰ੍ਹਾਂ, ਠੀਕ ਹੈ ਜੀ। ਇਹ ਬੈਕ ਦੇ ਵਿੱਚ ਬਲ ਪੈ ਜਾਣਾ ਆ। ਹੋਪ ਤੁਹਾਨੂੰ ਇਹ ਸਮਝ ਲੱਗੂ। ਅੱਜ ਅਸੀਂ ਹੁਣ ਤੁਹਾਨੂੰ ਇਹ ਬਲ ਸਟਿਚ ਕਰਕੇ ਦਿਖਾਉਂਦੇ ਆ ਕਿ ਕਿਵੇਂ ਬਣਦੇ ਆ। ਇਹ ਦੇਖੋ, ਆਪਾਂ ਸਿਲਾਈ ਕਰਕੇ ਬਿਲਕੁਲ ਬੈਲਟ ਨੂੰ ਅਟੈਚ ਕਰ ਲਿਆ। ਇਹ ਤੁਸੀਂ ਦੇਖ ਸਕਦੇ ਹੋ ਨਾ, ਕਰੀਜ ਵਾਲਾ ਬਾਲ ਜਿਹੜਾ ਬਿਲਕੁਲ ਸਿੱਧਾ ਹੈ। ਇਹ ਦੇਖੋ, ਕਿਸੇ ਤਰ੍ਹਾਂ ਵੀ ਸਲਵਾਰ ਜਿਹੜੀ ਹੈ ਬਾਹਰ ਨੂੰ ਨਹੀਂ ਘੁੰਮੇਗੀ, ਹਨਾ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹ ਬਾਲ ਸੈੱਟ ਹੋ ਕੇ ਆ ਗਏ ਨੇ। ਇਹ ਦੇਖੋ, ਬੈਕ ਸਾਈਡ ਤੇ ਕੱਪੜੇ ਦੇ ਅਕੋਰਡਿੰਗ ਤੁਸੀਂ ਕੱਪੜੇ ਦੇ ਅਕੋਰਡਿੰਗ ਤੁਸੀਂ ਬਾਲ ਪਾ ਲੈਣੇ ਆ। ਅਗਰ ਤੁਹਾਡੀ ਬੈਲਟ ਵੱਡੀ ਹੈ ਨਾ, ਤਾਂ ਇਹ ਤੁਹਾਡਾ ਇੱਕ ਬਾਲ ਦੇ ਲਈ ਹੀ ਕੱਪੜਾ ਬਚੂਗਾ, ਕਿਉਂਕਿ ਇੱਥੇ ਮੇਰੇ ਕੋਲ ਹੁਣ ਬੈਲਟ ਛੋਟੀ ਸੀ ਤਾਂ ਅਸੀਂ ਇੱਥੇ ਦੋ ਬਾਲ ਪਾ ਲਏ ਨੇ, ਠੀਕ ਹੈ। ਇਸ ਤਰੀਕੇ ਦੇ ਨਾਲ ਬਾਲ ਪਾਉਂਗੇ, ਤੁਹਾਡੀ ਸਲਵਾਰ ਜਿਹੜੀ ਆ ਇੱਧਰ ਉੱਧਰ ਨੂੰ ਘੁੰਮੂਗੀ ਨਹੀਂ, ਬਾਹਰ ਨੂੰ ਨਹੀਂ ਨਿਕਲੂਗੀ, ਬਿਲਕੁਲ ਸਿੱਧੀ ਰਹੂਗੀ, ਠੀਕ ਹੈ ਜੀ। ਹੁਣ ਅਸੀਂ ਬਣਾਣੇ ਆ ਇਹਦੇ ਪੌਂਚੇ, ਜੋ ਮੇਨ ਹੈ ਨਾ। ਕਈ ਕੀ ਹੁੰਦਾ ਕਿ ਬਿਲਕੁਲ ਇਹਨੂੰ ਪਲੇਨ ਹੀ ਰੱਖ ਲੈਂਦੇ ਆ, ਜਸਟ ਨੀਚੇ ਔਰ ਉੱਪਰ ਵਾਲੀ ਸਿਲਾਈ ਲਗਾ ਕੇ। ਕਈ ਤੁਸੀਂ ਕੋਈ ਡਿਜ਼ਾਈਨ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਆ, ਇਹਨੂੰ ਮਿਣ ਲੈਣਾ ਹੈ ਕਿ ਕਿੰਨਾ ਸਾਨੂੰ ਪੌਂਚਾ ਚਾਹੀਦਾ ਆ। ਚੌੜਾਈ ਰੱਖਣੀ ਹੈ ਅਸੀਂ ਇਹਦੀ, ਕਿਉਂਕਿ ਇਹਦੀ ਤੁਸੀਂ ਪੰਜ, ਛੇ ਜਾਂ ਸੱਤ ਇੰਚ ਤੱਕ ਰੱਖ ਸਕਦੇ ਹੋ। ਮੇਰੇ ਕਸਟਮਰ ਨੇ ਇਹਦੀ ਸਾਢੇ ਤਿੰਨ ਇੰਚ ਰੱਖਣੀ ਹੈ, ਠੀਕ ਹੈ ਜੀ। ਤਾਂ ਉਸ ਹਿਸਾਬ ਦੇ ਨਾਲ ਮੈਂ ਇੱਥੋਂ ਕੱਪੜਾ ਮਿਣ ਲਵਾਂਗੀ ਕਿ ਸਾਨੂੰ ਛੱਬੀ ਜਾਂ ਸਾਢੇ ਛੱਬੀ ਇੰਚ ਦਾ ਪੀਸ ਇੱਕ ਚਾਹੀਦਾ ਆ। ਅਗਰ ਤਾਂ ਤੁਸੀਂ ਕਸਟਮਰ ਨੂੰ ਪੁੱਛ ਲੈਣਾ ਕਿ ਉਹ ਬਿਲਕੁਲ ਸੌਫਟ ਪੌਂਚਾ ਪਾਣਾ ਚਾਹੁੰਦੇ ਨੇ farshi salwar ਦੇ ਵਿੱਚ, ਤਾਂ ਤਾਂ ਤੁਸੀਂ ਪੇਪਰ ਪੇਸਟਿੰਗ ਲਗਾ ਕੇ ਵੀ ਇਹਨੂੰ ਬਣਾ ਸਕਦੇ ਹੋ। ਅਗਰ ਥੋੜਾ ਜਿਹਾ ਹਾਰਡ ਕਰਨਾ ਤਾਂ ਜੋ ਗਲਿਆਂ ਵਾਲੀ ਪੇਸਟਿੰਗ ਹੁੰਦੀ ਹੈ, ਹਨਾ, ਚਿਪਕਾਉਣ ਵਾਲੀ, ਉਹਦੇ ਤੁਸੀਂ ਪੌਂਚੇ ਕਟਿੰਗ ਕਰਕੇ ਬਣਾ ਲੈਣੇ ਆ। ਅਗਰ ਕਸਟਮਰ ਚਾਹੁੰਦਾ ਕਿ ਨਹੀਂ, ਜੋ ਨਾਰਮਲ ਪੌਂਚੇ ਸਲਵਾਰ ਦੇ ਹੁੰਦੇ ਹੀ ਹੈ ਉਹ ਪਾਣੇ ਆ, ਤਾਂ ਤੁਸੀਂ ਉਹ ਪਾ ਸਕਦੇ ਹੋ। ਅਗਰ ਤਾਂ ਤੁਹਾਡਾ ਕੱਪੜਾ ਕੋਈ ਟਰਾਂਸਪੇਰੈਂਟ ਹੈ ਜਾਂ ਬਿਲਕੁਲ ਲਾਈਟ ਕਲਰ ਦੇ ਵਿੱਚ ਹੈ ਨਾ, ਫਿਰ ਤਾਂ ਤੁਸੀਂ ਕੀ ਕਰਨਾ ਹੈ ਕਿ ਇਸ ਤਰ੍ਹਾਂ ਜਦੋਂ ਜੋੜਨਾ ਹੈ ਇਹਨੂੰ, ਇਸ ਸਾਈਡ ਸਾਡੀ ਜਿਹੜੀ ਨੀਚੇ ਸਿਲਾਈ ਦੇ ਵਿੱਚ ਆ ਜਾਣੀ ਔਰ ਇਹ ਜੋ ਫੋਲਡ ਕਰਨੀ ਉਹ ਤੁਹਾਡੀ ਇੱਥੇ ਤੱਕ ਫੋਲਡ ਹੋਣਾ ਚਾਹੀਦਾ ਕੱਪੜਾ, ਤਾਂ ਕਿ ਤੁਹਾਡੀ ਬੁਕਰਮ ਜਿਹੜੀ ਹੈ ਸਲਵਾਰ ਦੇ ਪੌਂਚੇ ਵਿੱਚੋਂ ਦਿਸੇ ਨਾ, ਠੀਕ ਹੈ ਜੀ। ਹੁਣ ਸਾਡਾ ਕੱਪੜਾ ਰਿਓਨ ਦੇ ਵਿੱਚ ਹੈ ਤਾਂ ਅਸੀਂ ਸਾਨੂੰ ਥੋੜਾ ਘੱਟ ਕੱਪੜਾ ਵੀ ਚੱਲ ਸਕਦਾ ਆ।
ਇਸ ਤਰ੍ਹਾਂ ਇੱਥੇ ਜਿੰਨਾ ਅਸੀਂ ਮਾਰਜਨ ਸਿਲਾਈ ਦੇ ਵਿੱਚ ਦੇਣਾ ਆ, ਓਨਾ ਛੱਡ ਕੇ ਅਸੀਂ ਕੱਪੜੇ ਦੇ ਉੱਤੇ ਇਹਨੂੰ ਪੇਸਟ ਕਰ ਲੈਣਾ ਆ। ਹੁਣ ਅਸੀਂ ਕੀ ਕਰਨਾ, ਜਿਵੇਂ ਨਾਰਮਲ ਪੌਂਚੇ ਜੋੜਦੇ ਆ, ਬਿਲਕੁਲ ਸੇਮ ਉਸੇ ਤਰ੍ਹਾਂ ਇਹਨੂੰ ਇਹਦੇ ਉੱਤੇ ਕੱਚੀ ਸਿਲਾਈ ਲਗਾ ਕੇ ਇਸ ਤਰ੍ਹਾਂ, ਠੀਕ ਹੈ ਜੀ, ਇਧਰੋਂ ਸਲਵਾਰ ਦੇ ਪੌਂਚੇ ਨਾਲ ਜੋੜ ਕੇ ਇਹਨੂੰ ਸਿੱਧੇ ਦੇ ਉੱਪਰ ਰੱਖ ਕੇ ਸਿਲਾਈ ਕਰਕੇ ਇਹਨੂੰ ਉਲਟੀ ਸਾਈਡ ਨੂੰ ਉੱਪਰ ਨੀਚੇ ਔਰ ਉੱਪਰ ਬੈਠਵੀਂ ਸਿਲਾਈ ਲਗਾ ਕੇ ਫਿਰ ਤੁਹਾਨੂੰ ਦੱਸਦੇ ਹਾਂ। ਦੇਖੋ, ਅਸੀਂ ਬਿਲਕੁਲ ਨੀਚੇ ਔਰ ਉੱਪਰ ਬੈਠਵੀਂ ਸਿਲਾਈ ਲਗਾ ਕੇ ਪੌਂਚੇ ਜੋੜ ਲਏ ਨੇ। ਇਹ ਦੇਖੋ, ਅਟੈਚ ਕਰ ਲਏ ਨੇ, ਕਿੰਨੀ ਸਫਾਈ ਦੇ ਨਾਲ ਇਹ ਬਣੇ ਆ। ਇਸ ਤਰ੍ਹਾਂ ਤੁਸੀਂ ਪੌਂਚਿਆਂ ਨੂੰ ਅਟੈਚ ਕਰ ਲੈਣਾ। ਅਗਰ ਤੁਸੀਂ ਇਹਨਾਂ ਨੂੰ ਫਿਲ ਕਰਨਾ ਚਾਹੁੰਦੇ ਆ ਤਾਂ ਬਿਲਕੁਲ ਸਿੱਧੀਆਂ ਲਾਈਨਸ ਲਗਾ ਕੇ ਜਾਂ ਕੋਈ ਵੀ ਡਿਜ਼ਾਈਨਿੰਗ ਵਿੱਚ ਕਰਕੇ ਤੁਸੀਂ ਇਹਨੂੰ ਡਿਜ਼ਾਈਨ ਦੇ ਨਾਲ ਵੀ ਬਣਾ ਸਕਦੇ ਹੋ, ਜਾਂ ਤੁਸੀਂ ਇਸ ਤਰ੍ਹਾਂ ਸਿੰਪਲ ਵੀ ਬਣਾ ਸਕਦੇ ਹੋ। ਅਸੀਂ ਜਿਵੇਂ ਸਾਡੇ ਕਸਟਮਰ ਦੀ ਡਿਮਾਂਡ ਸੀ ਉਸ ਤਰ੍ਹਾਂ ਬਣਾਈ ਆ। ਹੁਣ ਲਾਸਟ ਪੁਆਇੰਟ ਹੈਗਾ ਆ ਕਿ ਅਸੀਂ ਇਹਦੀ ਜਿਹੜੀ ਪੌਂਚੇ ਦੀ ਸਿਲਾਈ ਲਗਾਣੀ ਆ, ਉਹ ਕਿਸ ਤਰ੍ਹਾਂ ਲਗਾਣੀ ਆ। ਇਸ ਤਰ੍ਹਾਂ ਤੁਸੀਂ ਪੌਂਚੇ ਨੂੰ ਫੋਲਡ ਕਰ ਲੈਣਾ ਆ। ਪੌਂਚਿਆਂ ਦੀ ਸਿਲਾਈ ਲਗਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਆਸਣ ਨੂੰ ਇੱਕ ਥਾਂ ਰੱਖ ਕੇ ਇੱਕ ਕੱਚੀ ਸਿਲਾਈ ਲਗਾ ਲੈਣੀ ਆ, ਤਾਂ ਕਿ ਆਸਣ ਜਿਹੜਾ ਹੈ ਸਾਡਾ ਖਿਸਕੇ ਨਾ। ਇਸ ਤਰ੍ਹਾਂ ਕੱਪੜੇ ਨੂੰ ਬਿਲਕੁਲ ਸੈੱਟ ਕਰਕੇ ਰੱਖ ਲੈਣਾ ਆ। ਹੁਣ ਅਸੀਂ ਇੱਥੇ ਲਗਾਉਣਾ ਹੈ ਪੌਂਚਾ। ਪੌਂਚਾ ਸਾਡੇ ਕਸਟਮਰ ਦਾ ਸੀ ਦਸ ਇੰਚ, ਠੀਕ ਹੈ ਜੀ। ਇੱਥੇ ਅਸੀਂ ਦਸ ਇੰਚ ਤੇ ਨਿਸ਼ਾਨ ਲਗਾਵਾਂਗੇ ਔਰ ਆਸਣ ਦੇ ਨਾਲ ਅਸੀਂ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਹੈ ਸ਼ੇਪ ਫੱਟੀ ਦੇ ਨਾਲ, ਬਿਲਕੁਲ ਸਿੱਧਾ। ਇਸੇ ਤਰ੍ਹਾਂ ਸੇਮ ਦੂਸਰੀ ਸਾਈਡ ਵੀ ਪੌਂਚੇ ਨੂੰ ਇਸ ਤਰ੍ਹਾਂ ਫੜ ਲੈਣਾ ਹੈ ਫੋਲਡ ਕਰਕੇ, ਬਿਲਕੁਲ ਸੇਮ ਉਸੇ ਤਰ੍ਹਾਂ ਇੱਥੋਂ ਦਸ ਇੰਚ, ਫਿਰ ਇਹਨੂੰ ਇਸ ਤਰ੍ਹਾਂ ਸ਼ੇਪ ਫੱਟੀ ਦੇ ਨਾਲ ਮਿਲਾ ਲੈਣਾ ਹੈ, ਠੀਕ ਹੈ ਜੀ। ਹੁਣ ਅਸੀਂ ਤੁਹਾਨੂੰ ਇਹ ਸਿਲਾਈ ਲਗਾ ਕੇ ਦਿਖਾਉਂਦੇ ਹਾਂ, ਫਾਈਨਲ ਲੁੱਕ ਇਹਦੀ ਕਿਸ ਤਰ੍ਹਾਂ ਦੀ ਆਉਂਦੀ ਹੈ। ਜਦੋਂ ਇਹ ਪਾਈ ਹੋਊਗੀ ਤਾਂ ਹੋਰ ਵੀ ਵਧੀਆ ਲੱਗੂਗੀ। ਇਹ ਦੇਖੋ, ਬਿਲਕੁਲ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਕਿ ਹਾਏ ਕਿਵੇਂ ਅਸੀਂ ਸੀਣੀ ਹੈ ਜਾਂ ਕਿਵੇਂ ਅਸੀਂ ਕਟਿੰਗ ਕਰਨੀ ਹੈ, ਠੀਕ ਹੈ ਜੀ। ਆ ਦੇਖੋ, ਬਿਲਕੁਲ ਅਸੀਂ ਜਿਹੜੀ ਸਿਲਾਈ ਵੀ ਲਗਾਈ ਹੈ ਬਿਲਕੁਲ ਸਿੱਧੀ ਆ। ਦੇਖੋ ਕਿੰਨੀ ਸਫਾਈ ਦੇ ਨਾਲ ਬਣੀ ਆ।
ਅਗਰ ਤੁਹਾਨੂੰ ਇਹ ਬਿਲਕੁਲ ਸਿੰਪਲ ਔਰ ਈਜ਼ੀ ਤਰੀਕਾ ਲੱਗਿਆ ਹੈ ਨਾ ਸਲਵਾਰ ਸਟਿਚ ਕਰਨ ਦਾ, farshi salwar ਦੀ ਕਟਿੰਗ ਦਾ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਅਸੀਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੋਰ ਵੀ ਤੁਹਾਡੇ ਲਈ ਕੁਝ ਨਵੀਆਂ ਵੀਡੀਓਜ਼ ਲੈ ਕੇ ਆਈਏ। ਠੀਕ ਹੈ ਜੀ। Thank you for watching Kaur Boutique channel.